ਕਰਨ ਜਾ ਰਹੇ ਹਾਂਗੇ। ਹਨੇਰਿਆਂ ਨੂੰ ਰਾਹ ਦਿਖਾਉਂਦੇ ਰਹੇ ਨੇ ਲੋਕ, ਹਨੇਰਿਆਂ ਨੂੰ ਰਾਹ ਦਿਖਾਉਂਦੇ ਰਹੇ ਨੇ ਲੋਕ, ਬੁੱਢੀ ਮਾਂ ਤੇ ਬਿਮਾਰ ਬਾਪ ਨੂੰ ਛੱਡ ਕੇ, ਬੁੱਢੀ ਮਾਂ ਤੇ ਬਿਮਾਰ ਬਾਪ ਨੂੰ ਛੱਡ ਕੇ ਧਰਨਿਆਂ ਤੇ ਆਉਂਦੇ ਰਹੇ ਨੇ ਲੋਕ। ਬੁੱਢੀ ਮਾਂ ਤੇ ਬਿਮਾਰ ਬਾਪ ਨੂੰ ਛੱਡ ਕੇ ਧਰਨਿਆਂ ਤੇ ਆਉਂਦੇ ਰਹੇ ਨੇ ਲੋਕ। WhatsApp ਤੇ ਟੈਲੀਗ੍ਰਾਮ ਤੇ ਸ਼ੇਅਰ ਲੋਕੋ, WhatsApp ਤੇ ਟੈਲੀਗ੍ਰਾਮ ਤੇ ਸ਼ੇਅਰ ਲੋਕੋ, ਮੈਦਾਨ 'ਚ ਸਿੱਧਾ ਮੱਥਾ ਲਾਉਂਦੇ ਰਹੇ ਨੇ ਇਹ ਲੋਕ, ਮੈਦਾਨ 'ਚ ਸਿੱਧਾ ਮੱਥਾ ਲਾਉਂਦੇ ਰਹੇ ਨੇ ਲੋਕ। ਗੇਟਾਂ ਨੂੰ ਤਾਲੇ ਲਾ ਕੇ ਭੁਲੇਖਾ ਨਾ ਰੱਖਿਓ, ਗੇਟਾਂ ਨੂੰ ਤਾਲੇ ਲਾ ਕੇ ਭੁਲੇਖਾ ਨਾ ਰੱਖਿਓ, ਬੈਰੀਕੇਡਾਂ ਨੂੰ ਤੋੜ ਅੱਗੇ ਜਾਂਦੇ ਰਹੇ ਨੇ ਲੋਕ, ਬੈਰੀਕੇਡਾਂ ਨੂੰ ਤੋੜ ਅੱਗੇ ਜਾਂਦੇ ਰਹੇ ਨੇ ਲੋਕ। ਟੈਂਕੀਆਂ ਤੇ ਤਾਰਾਂ ਕਦੋਂ ਤੱਕ ਲਾਉਂਗੇ? ਟੈਂਕੀਆਂ ਤੇ ਤਾਰਾਂ ਕਦੋਂ ਤੱਕ ਲਾਉਂਗੇ? ਉੱਚੇ ਟਾਵਰਾਂ ਤੇ ਡੇਰੇ ਲਾਉਂਦੇ ਰਹੇ ਨੇ ਲੋਕ, ਉੱਚੇ ਟਾਵਰਾਂ ਤੇ ਡੇਰੇ ਲਾਉਂਦੇ ਰਹੇ ਨੇ ਲੋਕ। ਢਿੱਡੋਂ ਭੁੱਖੇ ਰਹਿ ਕੇ, ਢਿੱਡੋਂ ਭੁੱਖੇ ਰਹਿ ਕੇ, ਘਰੋਂ ਦੂਰ ਰਹਿ ਕੇ, ਢਿੱਡੋਂ ਭੁੱਖੇ ਰਹਿ ਕੇ, ਘਰੋਂ ਦੂਰ ਰਹਿ ਕੇ, ਕੋਰਟ ਕਚਹਿਰੀਆਂ ਚੋਂ ਜਿੱਤ ਕੇ ਆਉਂਦੇ ਰਹੇ ਨੇ ਲੋਕ, ਕੋਰਟ ਕਚਹਿਰੀਆਂ ਤੋਂ ਜਿੱਤ ਕੇ ਆਉਂਦੇ ਰਹੇ ਨੇ ਲੋਕ। ਹੋਰ ਕਿੰਨਾ ਚਿਰ ਸਬਰ ਦਾ ਇਮਤਿਹਾਨ ਲਓਗੇ? ਹੋਰ ਕਿੰਨਾ ਚਿਰ ਸਬਰ ਦਾ ਇਮਤਿਹਾਨ ਲਓਗੇ? ਪੰਜ ਸਾਲਾਂ ਤੋਂ ਜਜ਼ਬਾਤਾਂ ਨੂੰ ਦਬਾਉਂਦੇ ਰਹੇ ਨੇ ਲੋਕ, ਪੰਜ ਸਾਲਾਂ ਤੋਂ ਜਜ਼ਬਾਤਾਂ ਨੂੰ ਦਬਾਉਂਦੇ ਰਹੇ ਨੇ ਲੋਕ। ਬਹੁਤ ਹੀ ਸਤਿਕਾਰਯੋਗ ਸਾਥੀ।